ਅੱਗੇ ਅ, ਦੀਪਕ ਜੀ ਆਪਾਂ ਵਧਦੇ ਹਾਂ। ਕੱਲ੍ਹ ਦਾ ਇਹ ਇਹ ਵੀ ਹੁਣ ਮਸਲਾ ਵਿਵਾਦ ਜਿਹੜਾ ਉਹ ਕਾਫੀ ਜ਼ਿਆਦਾ ਅੱਗੇ ਜਿਹੜਾ ਉਹ ਪਹੁੰਚ ਗਿਆ। ਮਾਫੀ ਮੂਫੀ ਵੀ ਹੁਣ ਉੱਦਾਂ ਜਿਹੜਾ ਮੰਗ ਹੋ ਗਈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਜਿਹੜੇ ਆ ਪੰਜਾਬ ਸਰਕਾਰ ਕਹਿੰਦੀ ਆ ਉਹ ਕਰਵਾਉਣੇ ਆ। ਉਹਨਾਂ ਨੇ ਸ਼ੁਰੂ ਕੀਤੇ, ਉਧਰ I think Jammu Kashmir ਵਾਲੇ ਪਾਸੇ ਉਸ ਦੀ ਜਿਹੜੀ ਉਹ ਸ਼ੁਰੂਆਤ ਹੁੰਦੀ ਆ। ਇਸ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਰਕਾਰੀ ਸਮਾਗਮ ਦੇ ਵਿੱਚ ਨਾਚ ਗਾਣਾ ਹੀ ਹੋ ਗਿਆ।
ਰਾਜਕਰਨਵੀਰ ਜੀ, ਘਰ ਦੇ ਭਾਗ ਨਾ ਡਿਉਢੀ ਤੋਂ ਦਿਖ ਜਾਂਦੇ।
ਜੀ।
ਪੰਜਾਬ ਸਰਕਾਰ ਨੇ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਦੇ ਹਵਾਲੇ ਨਾਲ ਇਸ਼ਤਿਹਾਰ ਦਿੱਤਾ ਕਿ ਜੀ ਅਸੀਂ ਤੁਹਾਡੇ ਤੋਂ ਸੁਝਾਅ ਮੰਗਣੇ ਆ ਕਿ ਅਸੀਂ ਇਹ ਦਿਹਾੜਾ ਕਿਵੇਂ ਮਨਾਈਏ। ਪੰਜਾਬ ਸਰਕਾਰ ਨੇ ਜਦੋਂ ਪੂਰੇ ਪੂਰੇ ਪੰਨਿਆਂ ਦੇ ਅਖਬਾਰ 'ਚ ਇਸ਼ਤਿਹਾਰ ਲਾਏ, ਉਹ 'ਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ ਸੀ ਤੇ ਨਾਲ ਇੱਕ ਪਾਸੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤਸਵੀਰ ਸੀ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤਸਵੀਰ ਨਾਲ ਛੇੜਖਾਨੀ ਕੀਤੀ ਗਈ, ਇਹਨਾਂ ਨੇ ਉਹਦੀ ਬੈਕਗ੍ਰਾਉਂਡ ਬਦਲਤੀ, ਆਲਾ ਦੁਆਲਾ ਬਦਲਤਾ, ਉਹਦੇ ਪਿੱਛੇ ਟੈਕਨੋਲੋਜੀ ਨਾਲ, ਕੰਪਿਊਟਰ ਟੈਕਨੋਲੋਜੀ ਨਾਲ ਡਿਜ਼ਾਈਨ ਜਾਂ ਬਣਾਤਾ, ਰੰਗ ਬਦਲਤਾ ਤੇ ਉਹ ਤੇ ਲੈ ਕੇ ਖੂਬ ਵਿਵਾਦ ਉੱਠਿਆ ਕਿ ਵੀ ਆਹ ਕੀ ਛੇੜਖਾਨੀ ਕਰੀ ਜਾਂਦੇ ਤੁਸੀਂ,
ਹੂੰ।
ਅਸਲ ਤਸਵੀਰਾਂ ਨੇ ਉਹਨੂੰ ਅਸਲ ਦੇ ਰੂਪ 'ਚ ਵਰਤੋ। ਤੇ ਜੀ ਉਹ ਤੋਂ ਬਾਅਦ ਅਗਲੀ 'ਚ ਚਲੋ ਦਰੁਸਤ ਹੋ ਕੇ ਆ ਗਈ, ਪਰ ਜੇ ਉਹ ਸੁਝਾਅ ਲਈ ਇਸ਼ਤਿਹਾਰ ਦਿੱਤਾ ਸੀ ਤਾਂ ਸੁਝਾਅ ਤਾਂ ਕੋਈ ਆਏ ਹੋਣੇ ਚੰਗੇ, ਤੇ ਉਹਨਾਂ ਸੁਝਾਵਾਂ ਤੇ ਗੌਰ ਕਰ ਲੈਂਦੇ।
ਹੂੰ।
ਐਸਜੀਪੀਸੀ ਇਹਨਾਂ ਨੂੰ ਇਹ ਗੱਲ ਕਹਿ ਰਹੀ ਸੀ ਕਿ ਵੀ ਧਾਰਮਿਕ ਸਮਾਗਮ ਸਾਨੂੰ ਕਰਨ ਦਿਓ, ਤੁਸੀਂ ਰਾਜਨੀਤਿਕ ਰੋਲ ਜੋ ਨਿਭਾਉਣਾ ਹੈ ਉਹ ਨਿਭਾਓ ਕਿ ਗੁਰੂ ਸਾਹਿਬ ਦੇ ਜੋ ਸੰਕਲਪ ਨੇ ਉਹ ਜਿੱਥੇ ਜਿੱਥੇ ਉਹਨਾਂ ਦੇ ਚਰਨ ਪਏ ਨੇ, ਜਿੱਥੇ ਜਿੱਥੇ ਉਹਨਾਂ ਦੀ ਬਾਣੀ ਦੇ ਰਾਹੀਂ ਜੋ ਦਰੁਸਤ ਸਰਕਾਰੀ ਤੌਰ ਤੇ ਕੀਤਾ ਜਾ ਸਕਦਾ, ਉਹਨਾਂ ਖੇਤਰਾਂ ਦੀ ਸਾਂਭ ਸੰਭਾਲ ਵਿਕਾਸ ਕਰ ਲਓ, ਪੰਜਾਬ ਨੂੰ ਸੰਭਾਲ ਲਓ, ਪੰਜਾਬ ਦੀ ਜਵਾਨੀ ਨੂੰ ਸੰਭਾਲ ਲਓ, ਤੁਸੀਂ ਉਹਦਾ ਰੋਲ ਨਿਭਾਓ। ਤੇ ਜਿਹੜੇ ਧਾਰਮਿਕ ਸਮਾਗਮ ਹੋਣਗੇ ਉਹ 'ਚ ਅਸੀਂ ਕੇਂਦਰ ਨੂੰ ਵੀ ਸੱਦਣਾ, ਹੋਰਨਾਂ ਸੂਬਿਆਂ ਨੂੰ ਵੀ ਸੱਦਣਾ, ਤੁਸੀਂ ਆਪਣੀ ਸੂਬੇ ਦੀ ਸਰਕਾਰ ਨੂੰ ਤੁਹਾਨੂੰ ਤਾਂ ਮੂਹਰੇ ਬਿਠਾਵਾਂਗੇ। ਸੋ ਇਸ ਲਈ ਤੁਹਾਨੂੰ ਉੱਥੇ ਸੱਦਾਂਗੇ, ਤੁਸੀਂ ਉੱਥੇ ਸ਼ਿਰਕਤ ਕਰੋ। ਪਰ ਜਿਨ੍ਹਾਂ ਨੂੰ ਆਦਤ ਰੀਬਨ ਕੱਟਣ ਦੀ ਪੈ ਜਾਵੇ, ਪ੍ਰਧਾਨਗੀ ਮੰਡਲ 'ਚ ਬੈਠਣ ਦੀ ਪੈ ਜਾਵੇ, ਗੁਲਦਸਤੇ ਲੈਣ ਦੀ ਪੈ ਜਾਵੇ, ਫਿਰ ਉਹ ਸੰਗਤ 'ਚ ਤੇ ਪੰਗਤ 'ਚ ਬੈਠਣਾ ਔਖਾ ਹੋ ਜਾਂਦਾ ਉਹਨਾਂ ਲਈ।
ਹੂੰ।
ਇਹ ਇਸ ਲਈ ਇਹ ਤਾਂ ਕਹਿੰਦੇ ਵੀ ਹਮ ਤੋਂ ਆਪਣਾ ਹੀ ਕਰੇਂਗੇ, ਤੇ ਆਪਣਾ ਹੀ ਕਰੇਂਗੇ, ਫਿਰ ਉਹ ਸਹਿਜ, ਸਮਝ, ਨਿਮਰਤਾ ਕਿਤੋਂ ਲਿਆਉਣੀ ਹੁੰਦੀ ਆ। ਹੁਣ ਇਹ ਇਹ ਪ੍ਰੋਗਰਾਮ ਸੀ ਭਾਸ਼ਾ ਵਿਭਾਗ ਵੱਲੋਂ।
ਜੀ।
ਭਾਸ਼ਾ ਵਿਭਾਗ ਦੇ ਜਿਹੜੇ ਡਾਇਰੈਕਟਰ ਨੇ ਇਸ ਮੌਕੇ, ਚੇਅਰਮੈਨ ਨੇ ਜਿਹੜੇ, ਉਹ ਜਸਵੰਤ ਜਫਰ ਇੱਕ ਬਹੁਤ ਸੁਲਝੀ ਹੋਈ ਸ਼ਖਸੀਅਤ ਨੇ।
ਹੂੰ।
ਉਹ ਬੜੇ ਵਿਦਵਤਾ ਭਰਪੂਰ ਲੇਖਕ ਦੇ ਲੇਖਣੀ ਦੇ ਕਮਾਲ, ਉਹਨਾਂ ਦੀ ਕਲਮ ਬੜੀ ਬੇਬਾਕ ਲਿਖਦੀ ਆ ਤੇ ਉਹ ਇੱਕ ਡਿਸਿਪਲਨਡ ਸ਼ਖਸੀਅਤ ਮੰਨੇ ਜਾਂਦੇ ਨੇ। ਉਹਨਾਂ ਦੀ ਅਗਵਾਈ 'ਚ ਇਹ ਸਮਾਗਮ ਸੀ ਤੇ ਸ਼੍ਰੀਨਗਰ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਤੇ ਉੱਥੋਂ ਸ਼ੁਰੂਆਤ ਕੀਤੀ ਗਈ, ਕਿਉਂਕਿ ਉਸ ਨਾਲ ਇਹਨੂੰ ਕੜੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਉੱਥੋਂ ਕਸ਼ਮੀਰੀ ਪੰਡਤ ਆਏ ਸੀ ਗੁਰੂ ਸਾਹਿਬ ਕੋਲ, ਹੈਨਾ। ਤੇ ਇਸ ਲਈ ਉੱਥੇ ਫਿਰ ਲਗਾਤਾਰ ਜਿਹੜੇ ਸਮਾਗਮ ਸੀ ਉਹਦੇ ਵਿੱਚ ਸੈਮੀਨਾਰ ਵੀ ਸੀ ਗੁਰੂ ਸਾਹਿਬ ਦੇ ਉਪਦੇਸ਼ਾਂ ਨੂੰ ਲੈ ਕੇ, ਉਹਨਾਂ ਦੇ ਸੁਨੇਹਿਆਂ ਨੂੰ ਲੈ ਕੇ, ਉਹਨਾਂ ਦੀ ਕੁਰਬਾਨੀ ਨੂੰ ਲੈ ਕੇ, ਕਿਤਾਬਚਾ ਵੀ ਜਾਰੀ ਹੋਇਆ, ਉਹਦੇ ਤੇ ਚਰਚਾਵਾਂ ਵੀ ਹੋਈਆਂ ਬੜੀ ਗੰਭੀਰਤਾ ਨਾਲ। ਤੇ ਇੱਕ ਸੈਸ਼ਨ ਉਹਦੇ ਵਿੱਚ ਗੁਰੂ ਸਾਹਿਬ ਦੀ ਬਾਣੀ ਦਾ ਤੇ ਸੂਫੀ ਗਾਇਨ ਦਾ ਸੀ, ਜਿਹਦਾ ਗਾਇਕ ਵੀਰ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ। ਹੁਣ ਜਫਰ ਸਾਹਿਬ ਕਹਿੰਦੇ ਵੀ ਕਿ ਉਹਨਾਂ ਨੂੰ ਮੈਂ ਇੱਕ ਦੋ ਮੀਡੀਆ ਨਾਲ ਗੱਲਬਾਤ ਸੁਣ ਰਿਹਾ ਸੀ, ਉਹ ਕਹਿੰਦੇ ਵੀ ਬਿਲਕੁਲ ਇਹ ਭਾਸ਼ਾ ਵਿਭਾਗ ਵੱਲੋਂ ਲਿਖਿਆ ਪ੍ਰੋਗਰਾਮ ਸੀ, ਵੀਰ ਸਿੰਘ ਸਿੱਧਾ ਵਿਦੇਸ਼ ਤੋਂ ਆਇਆ ਤੇ ਸਟੇਜ ਤੇ ਆਇਆ ਤੇ ਉਹ ਤੋਂ ਕੁਤਾਹੀ ਹੋਈ, ਕਿਤੇ ਸਾਡੇ ਪ੍ਰਬੰਧਕਾਂ ਤੋਂ ਵੀ ਅਣਗਹਿਲੀ ਹੋਈ, ਇਸ ਲਈ ਵਾਪਰੀ ਹੈ, ਇਹ ਹੋਣਾ ਨਹੀਂ ਚਾਹੀਦਾ ਸੀ ਜੋ ਵਾਪਰਿਆ, ਇਹਦੇ ਲਈ ਅਸੀਂ ਆਪਣੀ ਜ਼ਿੰਮੇਵਾਰੀ ਕਬੂਲ ਕਰਦੇ ਹਾਂ। ਉਹਨਾਂ ਨੇ ਬੜੇ ਦਿਲ ਨਾਲ ਇਸ ਗੱਲ ਨੂੰ ਕਬੂਲ ਕੀਤਾ। ਉਸੇ ਬੜੇ ਦਿਲ ਨਾਲ, ਫਰਾਖ ਦਿਲ ਨਾਲ ਵੀਰ ਸਿੰਘ ਨੇ ਵੀ ਇਹਨੂੰ ਕਬੂਲ ਕੀਤਾ। ਉਹ ਕਹਿੰਦਾ ਮੈਂ ਵਿਦੇਸ਼ ਤੋਂ ਆਇਆ ਤੇ ਆਸਟ੍ਰੇਲੀਆ ਤੋਂ ਸ਼ਾਇਦ ਉਹ ਕਹਿ ਰਿਹਾ ਸੀ ਕਿ ਉਹ ਤੋਂ ਬਾਅਦ ਮੈਂ ਸਿੱਧਾ ਸ਼੍ਰੀਨਗਰ ਗਿਆ, ਸ਼੍ਰੀਨਗਰ ਤੋਂ ਉਤਰ ਕੇ ਸਿੱਧਾ ਮੈਂ ਸਟੇਜ ਤੇ ਚਲਾ ਗਿਆ ਤੇ ਕਹਿੰਦਾ ਮੂਹਰੇ ਪਬਲਿਕ ਬੈਠੀ ਸੀ ਤੇ ਮੈਂ ਉਹਨੂੰ ਸੰਬੋਧਨ ਹੋ ਗਿਆ, ਮੈਂ ਪਿੱਛੇ ਬੋਰਡ ਦੇਖਿਆ ਨੀਗਾ। ਤੇ ਉੱਥੋਂ ਦੇ ਜਿਹੜੇ ਸਥਾਨਕ ਲੋਕ ਸੀ ਉਹਨਾਂ ਦੀ ਇੱਛਾ ਸੀ ਕਿ ਅਸੀਂ ਕਹਿੰਦਾ ਕਿ ਟੈਂਸ 'ਚ ਰਹਿੰਦੇ ਹਾਂ, ਪ੍ਰੈਸ਼ਰ 'ਚ ਰਹਿੰਦੇ ਹਾਂ, ਡਰ ਸਹਿਮ 'ਚ ਰਹਿੰਦੇ ਹਾਂ, ਇਸ ਲਈ ਥੋੜਾ ਕੁਝ ਪਲ ਆਨੰਦ ਦੇ ਜੀਣਾ ਚਾਹੁੰਦੇ ਹਾਂ। ਤੇ ਕਹਿੰਦਾ ਇਸ ਲਈ ਉਹੋ ਜਿਹੇ ਗੀਤ ਤੇ ਮੈਨੂੰ ਫਰਮਾਇਸ਼ ਹੋ ਗਈ ਤੇ ਮੈਂ ਉਹ ਗਾ ਤੇ। ਪਰ ਚੱਲਦੇ ਪ੍ਰੋਗਰਾਮ ਦਰਮਿਆਨ ਹੀ ਜਦੋਂ ਸਾਨੂੰ ਇਹ ਸਮਝ ਪਈ ਕਿ ਪਿੱਛੇ ਤਾਂ ਅਸੀਂ ਪ੍ਰੋਗਰਾਮ ਇਸ ਨੂੰ ਸਮਰਪਿਤ ਕੀਤਾ, ਫਿਰ ਆਪਣੇ ਆਪ ਨੂੰ ਦਰੁਸਤ ਵੀ ਕੀਤਾ। ਕਹਿੰਦੇ ਅਸੀਂ ਫਿਰ ਜੁੱਤੀਆਂ ਬੂਟ ਲਾਹ ਕੇ, ਸਿਰ ਜਿਨ੍ਹਾਂ ਦੇ ਨਹੀਂ ਢੱਕੇ ਸੀ ਉਹਨਾਂ ਨੇ ਸਿਰ ਢੱਕ ਕੇ ਅਸੀਂ ਪੂਰਾ ਫਿਰ ਗੁਰੂ ਸਾਹਿਬ ਦੇ ਫਲਸਫੇ ਨੂੰ, ਉਹ ਬਾਣੀ ਨੂੰ, ਉਹਦਾ ਗਾਇਨ ਵੀ ਕੀਤਾ, ਉਹਦੀ ਚਰਚਾ ਵੀ। ਹੁਣ ਇਹ ਵੀਰ ਸਿੰਘ ਹੋਰਾਂ ਨੇ ਆਪਣਾ ਇਹ ਪੱਖ ਮੀਡੀਆ ਮੂਹਰੇ ਵੀ ਰੱਖਿਆ ਤੇ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਵੀ ਇਹਦਾ ਸੁਨੇਹਾ ਦਿੱਤਾ ਤੇ ਉੱਥੇ ਉਹ ਜਾ ਵੀ ਆਏ ਤੇ ਮਿਲ ਵੀ ਆਏ ਤੇ ਹੋ ਸਕਦਾ ਆਉਂਦੇ ਸਮੇਂ 'ਚ ਉਹਨਾਂ ਨੂੰ ਕੋਈ ਸੇਵਾ ਵੀ ਲੱਗੇ। ਤੇ ਇਹ ਗੱਲ ਇਸ ਤਰ੍ਹਾਂ ਨਿਬੜੇ। ਉਹ ਕਹਿੰਦੇ ਮੈਂ ਤੁਹਾਡਾ ਬੱਚਾ। ਵੀਰ ਸਿੰਘ ਤੋਂ ਇਹ ਉਮੀਦ ਰਤਾ ਨਹੀਂ ਕੀਤੀ ਜਾ ਰਹੀ ਸੀਗੀ ਕਿ ਉਹ ਜਿੰਨੀ ਸਮਝ ਸਿੱਖੀ ਲਈ ਰੱਖਦੇ ਨੇ, ਸੱਭਿਆਚਾਰਕ ਤੌਰ ਤੇ ਰੱਖਦੇ ਨੇ, ਧਾਰਮਿਕ ਰੱਖਦੇ ਨੇ, ਉਸ ਦਿੱਖ ਪੱਖੋਂ ਉਸ ਉਹਨਾਂ ਦੇ ਬੋਲਾਂ ਪ੍ਰਤੀ ਲੋਕਾਂ ਨੂੰ ਲੱਗਦਾ ਸੀ ਕਿ ਇਹ ਬੰਦਾ ਏਦਾਂ ਨਹੀਂ ਕਰ ਸਕਦਾ, ਹੋ ਗਿਆ।
ਜੀ।
ਹੁਣ ਇਹ ਆਪਾਂ ਮੰਨ ਲੈਂਦੇ ਹਾਂ ਕਿ ਇਹ ਇਹ ਇੱਕ ਗਲਤਫਹਿਮੀ 'ਚ ਹੋਇਆ, ਕਿਉਂਕਿ ਇੱਛਾ ਨਹੀਂ ਹੋ ਸਕਦੀ ਜਸਵੰਤ ਜਫਰ ਤੋਂ ਲੈ ਕੇ ਵੀਰ ਸਿੰਘ ਦੀ ਕਿ ਉਹ ਏਦਾਂ ਦਾ ਕੁਝ ਕਰਨ। ਪਰ ਇਹ ਵੀ ਨਹੀਂ ਹੋ ਸਕਦਾ ਕਿ ਤੁਹਾਨੂੰ ਸੱਦੇ ਪੱਤਰ ਦਾ ਵੀ ਨਾ ਪਤਾ,
ਹੂੰ
ਇਹ ਵੀ ਨਹੀਂ ਹੋ ਸਕਦਾ। ਜਦੋਂ ਤੁਹਾਡੇ ਨਾਲ ਪ੍ਰਬੰਧਕ ਸੰਪਰਕ ਕਰਦੇ ਨੇ ਕਿਸੇ ਸਮਾਗਮ ਲਈ ਤਾਂ ਤੁਹਾਨੂੰ ਜਾਣੂ ਕਰਾਇਆ ਜਾਂਦਾ ਹੈ। ਤੁਸੀਂ ਉਹ ਕਾਰਡ ਦੇ ਵਿੱਚ ਆਪਣਾ ਨਾਂ ਤਾਂ ਪੜ੍ਹਨ ਲਈ ਲੱਭਦੇ ਹੋ ਉਹਨੂੰ ਕਿ ਮੇਰਾ ਨਾਂ ਕਿੱਥੇ ਲਿਖਿਆ, ਕਿਵੇਂ ਲਿਖਿਆ, ਕੀ ਲਿਖਿਆ, ਜੇ ਹੋਰ ਨਹੀਂ ਕਿਸੇ ਦਾ ਨਾਂ ਪੜ੍ਹਦੇ, ਹੈਨਾ।
ਸਹੀ ਗੱਲ।
ਤੇ ਜਦੋਂ ਤੁਸੀਂ ਸਟੇਜ ਤੇ ਆਉਂਦੇ ਹੋ ਇੱਕ ਕਲਾਕਾਰ ਦੇ ਨਾਤੇ ਖਾਸ ਕਰਕੇ, ਹੈਨਾ, ਪਤਾ ਕਿ ਚੈੱਕ ਜਿਹਦੇ ਸਾਈਨ ਨਾਲ ਪਾਸ ਹੋਣਾ ਉਹਨਾਂ ਦਾ ਨਾਂ ਨੂੰ ਲੈਣੇ ਪੈਂਦੇ ਨੇ, ਸੰਸਥਾਵਾਂ ਦੇ ਨਾਂ ਲੈਣੇ ਪੈਂਦੇ ਨੇ, ਫਿਰ ਉਹਦੇ ਲਈ ਤਾਂ ਬੋਰਡ ਤੇ ਨਿਗਾਹ ਜਾਂਦੀ ਹੈ।
ਹੂੰ ਹੂੰ
ਸੋ ਇਹ ਕਿਵੇਂ ਹੋ ਸਕਦਾ ਕਿ ਇਹਦੇ ਉੱਤੇ ਤੁਹਾਡੀ ਨਜ਼ਰ ਹੀ ਨਾ ਗਈ ਹੋਵੇ? ਠੀਕ ਹੈ, ਫਿਰ ਵੀ ਇਹ ਸਵਾਗਤ ਕਰਨਾ ਬਣਦਾ ਕਿ ਫਰਾਖ ਦਿਲੀ ਨਾਲ ਉਹਨਾਂ ਨੇ ਆਪਣੀ ਗਲਤੀਆਂ ਕਬੂਲ ਕੀਤੀਆਂ, ਬੇਸ਼ੱਕ ਉਹਨੂੰ ਥੋੜਾ ਜਿਹਾ ਇਸ ਤਰ੍ਹਾਂ ਮੋੜ ਦੇ ਕੇ ਕੀਤੀ ਹੋਵੇ, ਪਰ ਕਬੂਲ ਕਰ ਲਈਆਂ, ਇਹ ਸਿਆਣਪ ਭਰਿਆ, ਇਸ ਮਸਲੇ ਨੂੰ ਤੁਰੰਤ ਨਿਬੇੜਨ ਦੀ ਕੋਸ਼ਿਸ਼ ਕੀਤੀ ਹੈ। ਪਰ ਇਹ ਸਰਕਾਰ ਲਈ ਹੁਣ ਸਵਾਲ ਹੋ ਗਿਆ। ਐਸਜੀਪੀਸੀ ਜਿਹੜੀ ਪਹਿਲਾਂ ਅਰਜ਼ੋਈ ਅਪੀਲ ਬੇਨਤੀ ਕਰਦੀ ਸੀ, ਉਹਨੂੰ ਵੱਡਾ ਸਵਾਲ ਕਰਨ ਦਾ ਹੁਣ ਮੌਕਾ ਮਿਲ ਗਿਆ ਕਿ ਸਰਕਾਰ ਜੀ ਸਰਕਾਰੀ ਕੰਮ ਕਰੋ, ਇਹ ਕੰਮ ਸਾਡੇ ਤੇ ਛੱਡ ਦਿਓ।
ਹੂੰ ਜੀ ਬਿਲਕੁਲ, ਜਿਹੜਾ ਜਿਹੜਾ ਕੰਮ ਆ ਉਸੇ ਨੂੰ ਹੀ ਉਹ ਸੱਜਦਾ ਆ। ਜਦੋਂ ਇੱਧਰ ਉੱਧਰ ਪੰਗਾ ਲੈਂਦੇ ਆ ਤੇ ਫਿਰ ਇੱਦਾਂ ਦੀਆਂ ਪੁੱਠੀਆਂ ਜਿਹੜੀਆਂ ਉਹ ਪੈਂਦੀਆਂ ਆ। ਤੇ ਪਤਾ ਆ ਜਦੋਂ ਧਾਰਮਿਕ ਭਾਵਨਾਵਾਂ ਭੜਕਣ ਦਾ ਜਿੱਥੇ ਖਾਸ ਕਰਕੇ ਖਦਸ਼ਾ ਹੁੰਦਾ ਆ, ਉੱਥੇ ਗੁਰੇਜ਼ ਕਰਨੇ ਚਾਹੀਦੇ ਆ ਇਹੋ ਜਿਹੀ ਗੱਲ ਤੋਂ।